ਵਿਸ਼ਵਾਸ ਹੁੰਦਾ ਹੈ ਕਿ ਪੱਚੀ ਸਾਲ ਪਹਿਲਾਂ ਜੋ ਤੁਸੀਂ ਇੱਕ ਪੂਰਾ ਮੰਜ਼ਰ ਦੇਖਿਆ ਸੀ, ਉਹ ਅੱਜ ਵੀ ਦਿਮਾਗ ਦੇ ਵਿੱਚ ਉੱਦਾਂ ਹੀ ਤਰੋ ਤਾਜ਼ਾ ਹੈ।
ਸੁਪਨਿਆਂ ਦੇ ਵਿੱਚ ਚੀਜ਼ਾਂ ਆਉਂਦੀਆਂ ਨੇ, ਉਸੇ ਤਰ੍ਹਾਂ ਹਜੇ ਵੀ ਸਾਡੇ ਦਿਮਾਗ ਦੇ ਵਿੱਚ ਕਈ ਵਾਰ ਇਕਾਂਤ ਦੇ ਵਿੱਚ ਬੈਠਿਆਂ ਵੀ ਉਹ ਸੀਨ ਉਸੇ ਤਰ੍ਹਾਂ ਹੀ ਅੱਖਾਂ ਦੇ ਅੱਗੇ ਆਉਂਦੇ ਆ। ਮਾਹੌਲ ਤਾਂ ਬੜਾ ਭਿਆਨਕ ਸੀ, ਪਰ ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੇ। ਜਦੋਂ ਸਾਡੇ ਤੇ ਗੁਰੂ ਮਹਾਰਾਜ ਦੀ ਕਿਰਪਾ ਹੋਵੇ ਤੇ ਸਾਡੇ ਪਹਿਲੇ ਸੀ ਉਹਨੇ ਬਟਾਲੀਅਨ ਨੂੰ ਮਾਟੋ ਚੜ੍ਹਦੀ ਕਲਾ ਦਾ ਦਿੱਤਾ ਹੋਵੇ, ਤੇ ਫਿਰ ਪਿੱਛੇ ਮੁੜ ਕੇ ਦੇਖਣ ਦੀ ਜਾਂ ਡਰਨ ਦੀ ਡਰਾਉਣ ਦੀ ਕੋਈ ਗੱਲ ਨਹੀਂ ਹੁੰਦੀ। ਕਹਿੰਦੇ ਅੱਗੇ ਵਧਣਾ ਨਾ ਮੁਮਕਿਨ ਆ, ਮੁਸ਼ਕਲ ਆ, ਫਾਇਰਿੰਗ ਸ਼ੈਲਿੰਗ ਹੋ ਰਹੀ ਹੈ। ਪਰ ਸਾਡੇ ਸੀਓ ਸਾਹਿਬ ਸੀ ਕਰਨਲ ਐਸ ਪੀ ਸਿੰਘ, ਕਹਿੰਦੇ ਇਹ ਜੋ ਪਲਟਨ ਆ ਸਿੱਖ ਰੈਜੀਮੈਂਟ ਆ ਔਰ ਇਹ ਅਰਦਾਸਾਂ ਸੋਧ ਕੇ ਚੱਲੀ ਆ, ਇਹਨਾਂ ਨੇ ਹੁਣ ਰਸਤੇ 'ਚ ਰੁਕਣਾ ਨਹੀਂ, ਇਹ ਤਾਂ ਆਪਣੇ ਟਾਰਗੇਟ ਤੇ ਪਹੁੰਚ ਕੇ ਰੁਕਣਗੇ। ਦੁਸ਼ਮਣ ਤਾਂ ਇੰਨਾ ਨੇੜੇ ਸੀਗੇ ਕਿ ਇੰਨਾ ਫਾਇਰ ਆ ਰਿਹਾ ਸੀ ਕਿ ਦੋ ਡੈੱਡ ਬਾਡੀਆਂ ਵੀ ਨਹੀਂ ਕੱਢ ਪਾਏ ਅਸੀਂ, ਕਿਉਂਕਿ ਦੁਸ਼ਮਣ ਬੜੇ ਪੱਕੇ ਡਿਫੈਂਸ ਦੇ ਵਿੱਚ ਉੱਥੇ ਜੰਮਿਆ ਹੋਇਆ ਸੀ। ਇਹ ਉਸ ਟਾਈਮ ਦੀਆਂ ਫੋਟੋਆਂ ਨੇ ਜਦੋਂ ਸਾਡੇ ਜਵਾਨਾਂ ਨੇ ਭਾਰਤ ਮਾਤਾ ਦਾ ਤਿਰੰਗਾ ਝੰਡਾ ਤੇ ਨਾਲ ਹੀ ਰੈਜੀਮੈਂਟ ਦਾ ਝੰਡਾ ਉੱਥੇ ਫਹਿਰਾਇਆ।
ਤੇ ਅੱਜ ਮਿਲਦੇ ਹੋ ਆਪਣੇ ਸਾਥੀਆਂ ਨੂੰ ਜਿਹੜੇ ਉਸ ਟਾਈਮ ਤੁਹਾਡੇ ਸਾਥੀ ਸੀ? ਅੱਜ ਪੱਚੀ ਸਾਲ ਪੂਰੇ ਹੋ ਚੁੱਕੇ ਆ, ਤਾਂ ਤੁਹਾਨੂੰ ਫੋਨ ਵਗੈਰਾ ਉਹਨਾਂ ਦੇ ਆਉਂਦੇ ਹੋਣਗੇ, ਤੁਹਾਡੀ ਉਸ ਵੇਲੇ ਦੇ ਜਿਹੜੇ ਤੁਹਾਡੇ ਦੋਸਤ ਨੇ ਉਹਨਾਂ ਨਾਲ ਤੁਹਾਡੀ ਗੱਲਬਾਤ? जब देश में थी दिवाली, वो खेल रहे थे होली। जब हम थे बैठे घरों में, वो झेल रहे थे गोली। थे धन्य जवान वो, थी धन्य वो उनकी जवानी, जो शहीद हुए हैं उनकी ज़रा याद करो कुर्बानी। ਸਤਿ ਸ਼੍ਰੀ ਅਕਾਲ, Punjabi Bulletin ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਭਾਵਨਾ ਸ਼ਰਮਾ। ਛੱਬੀ ਜੁਲਾਈ ਉੱਨੀ ਸੌ ਨੜਿਨਵੇਂ ਭਾਰਤੀ ਇਤਿਹਾਸ ਦਾ ਇੱਕ ਅਜਿਹਾ ਗੌਰਵਸ਼ਾਲੀ ਦਿਨ, ਜਿਸ ਦਿਨ ਭਾਰਤ ਦੇ ਹਰ ਇੱਕ ਨੌਜਵਾਨ ਦੇ ਵਿੱਚ ਇੱਕ ਅਜਿਹਾ ਉਤਸ਼ਾਹ ਤੇ ਉਮੰਗ ਸੀ ਅਤੇ ਭਾਰਤ ਦਾ ਹਰ ਇੱਕ ਨਾਗਰਿਕ ਬਹੁਤ ਹੀ ਜ਼ਿਆਦਾ ਗਰਵ ਮਹਿਸੂਸ ਕਰ ਰਿਹਾ ਸੀ। ਭਾਰਤੀ ਸੈਨਿਕਾਂ ਨੇ ਸੱਤ ਦਿਨਾਂ ਦੇ ਆਪਰੇਸ਼ਨ ਵਿਜੇ ਦੇ ਵਿੱਚ ਛੱਬੀ ਜੁਲਾਈ ਉੱਨੀ ਸੌ ਨੜਿਨਵੇਂ ਨੂੰ ਜਿੱਤ ਪਾਈ ਸੀ ਤੇ ਉਸ ਸਮੇਂ ਕੀ ਕੀ ਮੁਸ਼ਕਿਲਾਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪਿਆ ਸੀ, ਉਸ ਸਮੇਂ ਕੀ ਹੱਡ ਬੀਤੀ ਉਹਨਾਂ ਦੇ ਉੱਤੇ, ਇਹ ਸਾਰੀ ਗੱਲਬਾਤ ਕਰਾਂਗੇ। ਮੇਰੇ ਨਾਲ ਇਸ ਵੇਲੇ ਭੁਪਿੰਦਰ ਸਿੰਘ ਜੀ ਮੌਜੂਦ ਨੇ ਸਿੱਖ ਰੈਜੀਮੈਂਟ ਤੋਂ, ਗੱਲਬਾਤ ਕਰਾਂਗੇ। ਸਰ, ਬਹੁਤ ਬਹੁਤ ਸਵਾਗਤ ਹੈ Punjabi Bulletin 'ਚ।
Thank you ਜੀ ਤੁਹਾਡਾ ਤੇ ਤੁਹਾਡੇ ਚੈਨਲ ਦਾ। ਅੱਜ ਕਾਰਗਿਲ ਦੇ ਸਿਲਵਰ ਜੁਬਲੀ ਸਮਾਰੋਹ ਦੇ ਉੱਤੇ ਬਹੁਤ ਬਹੁਤ ਧੰਨਵਾਦ, ਤੁਸੀਂ ਇੰਟਰਵਿਊ ਕਰ ਰਹੇ ਆ, ਬਹੁਤ ਬਹੁਤ ਸ਼ੁਕਰੀਆ ਜੀ।
ਪੱਚੀ ਸਾਲ ਪੂਰੇ ਹੋ ਚੁੱਕੇ ਆ ਕਾਰਗਿਲ ਯੁੱਧ ਨੂੰ। ਵਿਸ਼ਵਾਸ ਹੁੰਦਾ ਹੈ ਕਿ ਪੱਚੀ ਸਾਲ ਪਹਿਲਾਂ ਜੋ ਤੁਸੀਂ ਇੱਕ ਪੂਰਾ ਮੰਜ਼ਰ ਦੇਖਿਆ ਸੀ, ਉਹ ਅੱਜ ਵੀ ਦਿਮਾਗ ਦੇ ਵਿੱਚ ਉੱਦਾਂ ਹੀ ਤਰੋ ਤਾਜ਼ਾ ਹੈ।
ਉਹ ਸੀਨ ਜਿਸ ਤਰ੍ਹਾਂ ਇੱਕ ਪਿਕਚਰ ਚੱਲਦੀ ਹੈ, ਸੁਪਨਿਆਂ ਦੇ ਵਿੱਚ ਚੀਜ਼ਾਂ ਆਉਂਦੀਆਂ ਨੇ, ਉਸੇ ਤਰ੍ਹਾਂ ਹਜੇ ਵੀ ਸਾਡੇ ਦਿਮਾਗ ਦੇ ਵਿੱਚ ਕਈ ਵਾਰ ਇਕਾਂਤ ਦੇ ਵਿੱਚ ਬੈਠਿਆਂ ਵੀ ਉਹ ਸੀਨ ਉਸੇ ਤਰ੍ਹਾਂ ਹੀ ਅੱਖਾਂ ਦੇ ਅੱਗੇ ਆਉਂਦੇ ਆ ਜਿਹੜੇ ਕਾਰਗਿਲ ਦੀਆਂ ਪਹਾੜੀਆਂ ਦੇ ਉੱਤੇ ਉਸ ਟਾਈਮ ਤੇ ਹੋਏ ਸੀ। ਔਰ ਸਾਨੂੰ ਲੱਗਦਾ ਕਿ ਸਾਡੀਆਂ ਵਿਛੜੀਆਂ ਰੂਹਾਂ ਅੱਜ ਵੀ ਉੱਥੇ ਉਹਨਾਂ ਕਾਰਗਿਲ ਦੀਆਂ ਪਹਾੜੀਆਂ ਦੇ ਵਿੱਚ ਬੈਠੀਆਂ ਸਾਡਾ ਇੰਤਜ਼ਾਰ ਕਰਦੀਆਂ ਨੇ ਔਰ ਸਾਨੂੰ ਪੁਕਾਰ ਪੁਕਾਰ ਕੇ ਉਹ ਦਿਨ ਯਾਦ ਕਰਾਉਂਦੀਆਂ ਰਹਿੰਦੀਆਂ ਨੇ ਜਿਹੜੇ ਦਿਨਾਂ ਦੇ ਵਿੱਚ ਅਸੀਂ ਉੱਥੇ ਜਾ ਕੇ ਉਹ ਜੰਗ ਲੜੀ ਤੇ ਦੁਸ਼ਮਣ ਨੂੰ ਉੱਥੋਂ ਖਦੇੜਿਆ।
ਜਵਾਨੀ ਦੇ ਦਿਨ ਸੀ, ਜੋਸ਼ ਪੂਰਾ ਸੀ, ਉਤੋਂ ਦੁਸ਼ਮਣਾਂ ਨਾਲ ਮੁਕਾਬਲਾ, ਕਿਹੋ ਜਿਹਾ ਮਾਹੌਲ?
ਮਾਹੌਲ ਤਾਂ ਬੜਾ ਭਿਆਨਕ ਸੀ, ਪਰ ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੇ। ਜਦੋਂ ਸਾਡੇ ਤੇ ਗੁਰੂ ਮਹਾਰਾਜ ਦੀ ਕਿਰਪਾ ਹੋਵੇ ਤੇ ਸਾਡੇ ਪਹਿਲੇ ਸੀ ਓ ਨੇ ਬਟਾਲੀਅਨ ਨੂੰ ਮਾਟੋ ਚੜ੍ਹਦੀ ਕਲਾ ਦਾ ਦਿੱਤਾ ਹੋਵੇ, ਤੇ ਫਿਰ ਪਿੱਛੇ ਮੁੜ ਕੇ ਦੇਖਣ ਦੀ ਜਾਂ ਡਰਨ ਦੀ ਡਰਾਉਣ ਦੀ ਕੋਈ ਗੱਲ ਨਹੀਂ ਹੁੰਦੀ। ਫਿਰ ਤਾਂ ਦੁਸ਼ਮਣ ਦੇ ਉੱਤੇ ਧਾਵਾ ਬੋਲਣ ਦੀ ਤੇ ਜਿੱਤ ਹਾਸਲ ਕਰਨ ਦੀ ਹੀ ਗੱਲ ਹੁੰਦੀ ਹੈ। ਪਰ ਉਸ ਟਾਈਮ ਤੇ ਜਵਾਨੀ ਦੇ ਵਿੱਚ ਹੋਣ ਕਰਕੇ ਉਹਨਾਂ ਮੁਸ਼ਕਲ ਹਾਲਾਤਾਂ ਦੇ ਵਿੱਚ ਸਕਸੈਸਫੁਲ ਹੋਣਾ ਇੱਕ ਬੜੀ ਵੱਡੀ ਮਾਣ ਵਾਲੀ ਗੱਲ ਹੈ।
ਤਿੰਨ ਮਈ ਨੂੰ ਮੇਰੇ ਖਿਆਲ ਦੇ ਵਿੱਚ ਪਾਕਿਸਤਾਨ ਨੇ ਭਾਰਤ ਕਾਰਗਿਲ ਦੇ ਵਿੱਚ ਆਪਣਾ ਕਬਜ਼ਾ ਜਮਾਉਣਾ ਸ਼ੁਰੂ ਕੀਤਾ ਸੀ ਪੰਜ ਹਜ਼ਾਰ ਸੈਨਿਕਾਂ ਦੇ ਨਾਲ। ਜਦੋਂ ਪਤਾ ਲੱਗਾ ਕਿ ਅਜਿਹਾ ਕੁਝ ਹੋ ਰਿਹਾ ਹੈ ਤੇ ਤੁਹਾਨੂੰ ਤੱਕ ਜੇ ਖਬਰ ਪਹੁੰਚਦੀ ਹੈ ਕਿ ਤੁਹਾਨੂੰ ਹੁਣ ਜਾਣਾ ਪੈਣਾ, ਕੀ ਤੁਹਾਡੇ ਮਨ ਦੇ ਵਿੱਚ ਉਸ ਵੇਲੇ ਤੁਹਾਡੀ ਜਿਹੜੀ ਮਨੋਸਥਿਤੀ?
ਦੇਖੋ ਜੀ, ਸਾਨੂੰ ਉਸ ਟਾਈਮ ਤੇ ਕੋਈ ਪਤਾ ਨਹੀਂ ਸੀਗਾ ਕਿ ਕੀ ਕਾਰ ਕਾਰਵਾਈ ਆ, ਕਿੱਥੇ ਜਾਣਾ ਆ। ਅਸੀਂ ਤਾਂ ਪੀਸ ਸਟੇਸ਼ਨ ਤੋਂ ਗਏ ਸੀਗੇ ਸੀ ਆਈ ਆਪਰੇਸ਼ਨ ਵਾਸਤੇ ਪੁਲਵਾਮਾ। ਉੱਥੇ ਸਾਨੂੰ ਨੌ ਤਰੀਕ ਨੂੰ ਇਹ ਦੱਸਿਆ ਗਿਆ ਕਿ ਤੁਹਾਨੂੰ ਅੱਗੇ ਕਾਰਗਿਲ ਵਾਲੇ ਸਾਈਡ ਤੇ ਜਾਣਾ ਪੈ ਸਕਦਾ ਆ, ਉੱਥੇ ਕੁਛ ਦੁਸ਼ਮਣ ਆਇਆ ਵਾ। ਉਸ ਟਾਈਮ ਤੇ ਜੀਓਸੀ ਨੇ ਸਾਡਾ ਸੈਨਿਕ ਸੰਮੇਲਨ ਕੀਤਾ ਤੇ ਜਦੋਂ ਸਾਡੇ ਜਵਾਨਾਂ ਨੇ ਜੈਕਾਰਾ ਛੱਡਿਆ, ਉਹਨਾਂ ਨੂੰ ਹੌਸਲਾ ਮਿਲਿਆ ਕਿ ਇਹ ਸਿੱਖ ਰੈਜੀਮੈਂਟ ਆ, ਜਿੰਨਾ ਇਹਨਾਂ ਦੇ ਵਿੱਚ ਜੋਸ਼ ਆ, ਇਹ ਕੁਝ ਵੀ ਕਰ ਸਕਦੇ ਆ। ਔਰ ਉਹਨਾਂ ਨੇ ਸਾਨੂੰ ਉਸ ਟਾਈਮ ਤੇ ਦੱਸਿਆ ਕਿ ਉੱਥੇ ਕੁਛ ਪਾਕਿਸਤਾਨ ਦੇ ਚੂਹੇ ਘੁਸ ਗਏ ਆ ਕੇ, ਤੁਸੀਂ ਉਹਨਾਂ ਨੂੰ ਫੜ ਕੇ ਲਿਆਉਣਾ ਹੈ ਤੇ ਤੁਹਾਡੇ ਵਾਸਤੇ ਛੋਟਾ ਮੋਟਾ ਟਾਸਕ ਆ। ਉਸ ਟਾਈਮ ਤੇ ਫਿਰ ਸਾਡੀ ਪਲਟਣ ਤੇਰਾਂ ਤਰੀਕ ਨੂੰ ਪੁਲਵਾਮਾ ਤੋਂ ਮੂਵ ਕਰਕੇ ਜਦੋਂ ਕਾਰਗਿਲ ਦਰਾਸ ਨੂੰ ਗਈ ਹੈ, ਤਾਂ ਸਭ ਤੋਂ ਪਹਿਲਾਂ ਸੋਨਾ ਮਾਰਗ ਜਦੋਂ ਹਾਲਟ ਕੀਤਾ, ਸਾਨੂੰ ਪਤਾ ਲੱਗਿਆ ਕਿ ਅੱਗੇ ਕਹਿੰਦੇ ਅੱਗੇ ਵਧਣਾ ਨਾਮੁਮਕਿਨ ਆ, ਮੁਸ਼ਕਲ ਆ, ਫਾਇਰਿੰਗ ਸ਼ੈਲਿੰਗ ਹੋ ਰਹੀ ਹੈ। ਪਰ ਸਾਡੇ ਸੀਓ ਸਾਹਿਬ ਸੀ ਕਰਨਲ ਐਸ ਪੀ ਸਿੰਘ, ਕਹਿੰਦੇ ਇਹ ਜੋ ਪਲਟਣ ਆ ਸਿੱਖ ਰੈਜੀਮੈਂਟ ਆ ਔਰ ਇਹ ਅਰਦਾਸਾਂ ਸੋਧ ਕੇ ਚੱਲੀ ਆ, ਇਹਨਾਂ ਨੇ ਹੁਣ ਰਸਤੇ 'ਚ ਰੁਕਣਾ ਨਹੀਂ, ਇਹ ਤਾਂ ਆਪਣੇ ਟਾਰਗੇਟ ਤੇ ਪਹੁੰਚ ਕੇ ਰੁਕਣਗੇ। ਜਦੋਂ ਦਰਾਸ ਤੋਂ ਅਸੀਂ ਦਸ ਕੁ ਕਿਲੋਮੀਟਰ ਪਿੱਛੇ ਸੀ, ਉੱਥੇ ਦੁਸ਼ਮਣ ਦਾ ਨੈਸ਼ਨਲ ਹਾਈਵੇ ਵਨ ਅਲਫਾ ਤੇ ਭਾਰੀ ਮਾਤਰਾ 'ਚ ਆਰਟੀ ਸ਼ੈਲਿੰਗ ਆਇਆ। ਸਾਡਾ ਅੱਗੇ ਵਧਣਾ ਹੀ ਨਾਮੁਮਕਿਨ ਹੋ ਗਿਆ ਤੇ ਗੱਡੀਆਂ ਨੂੰ ਟੇਕ ਦੇ ਕੇ ਸਾਈਡ ਤੇ ਪਹਾੜੀਆਂ ਦੇ ਨਾਲ ਲਾਉਣਾ ਪਿਆ। ਕਮਾਂਡਿੰਗ ਅਫਸਰ ਦਾ ਹੁਕਮ ਸੀ ਇੱਥੇ ਰੁਕਿਆ ਜਾਊਗਾ ਰਾਤ ਨੂੰ, ਤੇ ਗੱਡੀਆਂ 'ਚ ਹੀ ਰਾਤ ਕੱਢੀ ਜਵਾਨਾਂ ਨੇ। ਸੀ ਓ ਸਾਹਿਬ ਰਾਤ ਨੂੰ ਵੀ ਬ੍ਰਿਗੇਡ 'ਤੇ ਗਏ, ਸਵੇਰੇ ਫੇਰ ਗਏ, ਹੁਕਮ ਲੈ ਕੇ ਆਏ। ਉਹਨਾਂ ਦੱਸਿਆ ਕਿ ਆਪਾਂ ਨੂੰ ਕੀ ਕੀ ਟਾਸਕ, ਕਿੱਥੇ ਕਿੱਥੇ ਦੁਸ਼ਮਣ ਹੋ ਸਕਦਾ, ਕਿਹੜੇ ਕਿਹੜੇ ਇਲਾਕੇ 'ਚ ਹੋ ਸਕਦਾ, ਆਪਾਂ ਨੂੰ ਉਹਨਾਂ ਦੀ ਸਰਚ ਕਰਨੀ ਆ ਪਹਾੜੀਆਂ ਦੀ ਜਾ ਕੇ। ਤੇ ਜਵਾਨਾਂ ਨੇ, ਜੂਨੀਅਰ ਲੀਡਰ ਨੇ, ਅਫਸਰ ਸਾਹਿਬ ਨੇ ਬੁਲੰਦ ਹੌਸਲੇ ਦੇ ਨਾਲ ਸੀ ਉਹਦਾ ਸਾਥ ਦਿੱਤਾ ਕਿ ਸਾਨੂੰ ਇਹ ਜਿਹੜਾ ਟਾਸਕ ਮਿਲਿਆ ਵਾ, ਇਹ ਅਸੀਂ ਕਾਮਯਾਬ ਕਰਕੇ ਤੁਹਾਡੀ ਝੋਲੀ 'ਚ ਪਾਵਾਂਗੇ। ਸਭ ਤੋਂ ਪਹਿਲਾਂ ਸਾਡਾ ਪੰਦਰਾਂ ਤਰੀਕ ਨੂੰ ਅਲਫਾ ਕੰਪਨੀ ਟਾਈਗਰ ਹਿੱਲ ਦੇ ਈਸਟ ਸਪਰ ਦੇ ਉੱਤੇ ਪੁਆਇੰਟ ਇਕਤਾਲੀ ਪਚਾਨਵੇਂ ਤੇ ਚੁਤਾਲੀ ਸੱਠ ਨੂੰ ਕਬਜ਼ਾ ਕਰਨ ਦਾ ਹੁਕਮ ਮਿਲਿਆ। ਉਹ ਮੇਜਰ ਆਸ਼ੂ ਸਕਸੈਨਾ ਜੋ ਆਰ ਅੱਠ ਪੋਸਟਿੰਗ ਸੀ, ਉੱਥੋਂ ਵਾਪਸ ਆਏ ਸੀ ਵਲੰਟੀਅਰ ਹੋ ਕੇ। ਉਹਨਾਂ ਨੇ ਸੋਲਾਂ ਤਰੀਕ ਨੂੰ ਸਵੇਰੇ ਚਾਰ ਵਜੇ ਤੱਕ ਉਹਨੂੰ ਕਬਜ਼ੇ ਹੇਠ ਲੈ ਲਿਆ। ਹਾਲਾਂਕਿ ਆਫੀਸ਼ੀਅਲੀ ਤੌਰ ਤੇ ਜਿਹੜੀ ਆ ਆਪਰੇਸ਼ਨ ਵਿਜੇ ਇੱਕੀ ਮਈ ਨੂੰ ਸਟਾਰਟ ਹੋ ਕੇ ਛੱਬੀ ਮਈ ਤੱਕ ਗਿਆ, ਛੱਬੀ ਜੁਲਾਈ ਤੱਕ ਗਿਆ ਆ, ਪਰ ਸਾਡਾ ਪਹਿਲਾ ਟ੍ਰਿਪ ਪੰਦਰਾਂ ਤਰੀਕ ਨੂੰ ਮੂਵ ਕੀਤਾ ਸੀਗਾ। ਤੇ ਇਸ ਤੋਂ ਇਲਾਵਾ ਸਾਡੀ ਬਰੇਵੋ ਕੰਪਨੀ ਜਿਹੜੀ ਆ ਉਹ ਟਾਈਗਰ ਟੌਪ ਵੱਲ, ਚਾਰਲੀ ਕੰਪਨੀ ਸ਼ੈਂਡੋ ਪੋਸਟ ਨੂੰ ਕਬਜ਼ਾ ਕਰਨ ਵਾਸਤੇ, ਔਰ ਡੈਲਟਾ ਕੰਪਨੀ ਸੀ ਇੱਕ ਸਾਡੀ, ਉਹ ਪਰੀਓਂ ਕਾ ਤਲਾਬ ਉਸ ਇਲਾਕੇ ਤੇ ਕੈਪਚਰ ਕਰਨ ਵਾਸਤੇ ਗਈ। ਨਾਮ ਹੀ ਪਰੀਓਂ ਕਾ ਤਲਾਬ ਹੈ, ਲੇਕਿਨ ਵਹਾਂ ਹਾਲਾਤ ਔਰ ਵੀ ਖਤਰਨਾਕ ਹੈ। ਨਾਮ ਦਾ ਹੀ ਸੀਗੇ, ਬੜੀ ਮੁਸ਼ਕਲ ਇਲਾਕਾ ਸੀ। ਤੇ ਮੇਰੀ ਕੰਪਨੀ ਬਰਾਵੋ ਕੰਪਨੀ ਨੂੰ ਸਿੱਧਾ ਟਾਈਗਰ ਹਿੱਲ ਟੌਪ ਨੂੰ ਫਤਿਹ ਕਰਨ ਦਾ, ਸਰਚ ਕਰਨ ਦਾ ਹੁਕਮ ਮਿਲਿਆ। ਕੈਪਟਨ ਪੱਲਵ ਚੌਧਰੀ ਸਾਡੇ ਕੰਪਨੀ ਕਮਾਂਡਰ, ਨਾਲ ਉਹਨਾਂ ਦੇ ਲੈਫਟੀਨੈਂਟ ਸ਼ਰਾਫਤ ਸਾਹਿਬ, ਸੂਬੇਦਾਰ ਜੋਗਿੰਦਰ ਸਿੰਘ ਸੀਨੀਅਰ ਜੀਸੀਓ। ਅਸੀਂ ਜਦੋਂ ਬਿਲਕੁਲ ਚੱਲਦੇ ਗਏ, ਰਾਤ ਨੂੰ ਜਾ ਕੇ ਦੁਸ਼ਮਣ ਦੇ ਅਗਲੇ ਦਿਨ ਰਾਤ ਨੂੰ ਨੇੜੇ ਪਹੁੰਚ ਗਏ ਟਾਈਗਰ ਟੌਪ ਦੇ। ਬੜੀਆਂ ਗਗਨ ਚੁੱਭੀ ਪਹਾੜੀਆਂ ਨੇ, ਚੱਲਣਾ ਬੜਾ ਮੁਸ਼ਕਲ ਆ, ਐਕਲਾਈਮੇਟੇਸ਼ਨ ਹੈ ਨਹੀਂ, ਸੀਮਤ ਜਾਂ ਸਾਡੇ ਕੋਲੇ ਵੈਪਨ ਇਕਵਿਪਮੈਂਟ ਆ। ਜਦੋਂ ਅਸੀਂ ਉੱਥੇ ਪਹੁੰਚਦੇ ਹਾਂ, ਫੈਸਲਾ ਲਿਆ ਗਿਆ ਕਿ ਹੁਣ ਆਪਾਂ ਰਾਤ ਹਲਟ ਕਰਾਂਗੇ, ਸਵੇਰੇ ਆਪਾਂ ਸਰਚ ਕਰਾਂਗੇ। ਲੇਕਿਨ ਜਦੋਂ ਸਵੇਰੇ ਉੱਠਦੇ ਆ, ਫਸਟ ਲਾਈਟ ਹੁੰਦੀ ਹੈ ਛੇ ਵਜੇ ਦੇ ਆਸ-ਪਾਸ, ਤੇ ਸਾਡਾ ਸੀਨੀਅਰ ਜੀਸੀਓ ਸੂਬੇਦਾਰ ਜੋਗਿੰਦਰ ਸਿੰਘ ਤੇ ਰਣਜੀਤ ਸਿੰਘ ਸਭ ਤੋਂ ਪਹਿਲਾਂ ਖੜੇ ਹੁੰਦੇ ਆ। ਮੇਰੀ ਪਲਟੂਨ ਦਾ ਬਹਾਦਰ ਸ਼ੇਰ ਜਵਾਨ ਸੀ ਉਹ। ਜਦੋਂ ਅਗਲੇ ਪਾਸੇ ਨੂੰ ਕੁਝ ਇਸ਼ਾਰਾ ਕਰਕੇ ਦੱਸਿਆ ਜੋਗਿੰਦਰ ਸਾਹਿਬ ਨੇ ਕਿ ਇੱਧਰਲੇ ਪਾਸੇ ਦੁਸ਼ਮਣ ਆ, ਦੁਸ਼ਮਣ ਨੇ ਰਾਤ ਹੀ ਅੱਗੇ ਪਿੱਛੇ ਲੈ ਰੱਖੀ ਸੀ ਆ ਕੇ, ਅੰਧਾ ਧੁੰਦ ਫੈਰ ਖੋਲਤਾ ਆਟੋਮੈਟਿਕ ਵੈਪਨਾਂ ਦਾ। ਤੇ ਸਾਡੇ ਦੋਵੇਂ ਸੂਰਬੀਰ ਉੱਥੇ ਸੂਬੇਦਾਰ ਜੋਗਿੰਦਰ ਸਿੰਘ ਤੇ ਨਾਇਕ ਰਣਜੀਤ ਸਿੰਘ ਸ਼ਹੀਦੀ ਜਾਮਾ ਪੀ ਗਏ। ਨਾਇਕ ਰਣਜੀਤ ਸਿੰਘ ਸਵਾ ਛੇ ਫੁੱਟ ਬੋਡੀ ਤੇ ਉੱਚਾ ਲੰਮਾ ਗੱਭਰੂ, ਗੋਡਿਆਂ ਭਾਰ ਹੋ ਕੇ ਵੀ ਦੁਸ਼ਮਣ ਨੂੰ ਲਲਕਾਰਦਾ ਰਿਹਾ। ਫਿਰ ਵੀ ਉਹਨੇ ਦੁਸ਼ਮਣ ਨੂੰ ਗਾਲੀਆਂ ਹੀ ਦਿੱਤੀਆਂ ਕਿ ਤੁਸੀਂ ਪਿੱਠ ਪਿੱਛੇ ਵਾਰ ਕਰਨ ਵਾਲੇ ਕਾਇਰ ਹੋ। ਤੇ ਆਖਰਕਾਰ ਜਵਾਨਾਂ ਨੇ ਉੱਥੇ ਪੋਜੀਸ਼ਨ ਲਈ। ਲਾਸਟ ਲਾਈਟ ਹੋਣ ਤੇ ਫਿਰ ਕੈਜੂਅਲਟੀ ਤੇ ਡੈੱਡ ਬਾਡੀ ਨੂੰ ਪਿੱਛੇ ਲਿਆਂਦਾ ਗਿਆ। ਅਗਲੇ ਦਿਨ ਡੈਲਟਾ ਕੰਪਨੀ ਨੂੰ ਸ਼ਿਵਲਿੰਗ ਪੋਸਟ ਤੇ ਟਾਸਕ ਮਿਲਿਆ ਕਿ ਹੁਕਮ ਕਰ ਕਿ ਤੁਸੀਂ ਕਬਜ਼ਾ ਕਰੋ, ਉਹ ਜੋ ਵੈਸਟਰਨ ਸਪਾਰ ਵਾਲੇ ਪਾਸੇ ਸੀ।
ਉਹ ਬੜੇ ਤਰੀਕੇ ਦੇ ਨਾਲ ਮੇਜਰ ਜੈਦੇਵ ਸਾਹਿਬ ਉਹ ਕੰਪਨੀ ਨੂੰ ਬਿਲਕੁਲ ਦੁਸ਼ਮਣ ਦੇ ਨੇੜੇ ਲੈ ਗਏ, ਉਹਦੇ ਪੈਰਾਂ 'ਚ ਹੀ ਪਹੁੰਚ ਗਏ ਕਿ ਗਲਤੀ ਨਾਲ ਕੋਈ ਇੱਕ ਕੁੱਤਾ ਭੌਂਕ ਗਿਆ, ਜਿਹਦੇ ਚੱਲਦੇ ਦੁਸ਼ਮਣ ਸਤਰਕ ਹੋ ਗਿਆ। ਉਹਨੇ ਅੰਧਾ ਧੁੰਦ ਫਾਇਰ ਖੋਲ੍ਹਿਆ। ਸਾਡਾ ਸਭ ਤੋਂ ਅੱਗੇ ਮੂਵ ਕਰ ਰਿਹਾ ਲੈਫਟੀਨੈਂਟ ਕਰਨਲ ਭੱਟਾਚਾਰੀਆ, ਉਹਦੇ ਨਾਲ ਤਿੰਨ ਜਵਾਨ ਉੱਥੇ ਸ਼ਹੀਦੀ ਜਾਮਾ ਪੀ ਗਏ। ਦੁਸ਼ਮਣ ਤਾਂ ਇੰਨਾ ਨੇੜੇ ਸੀਗੇ ਕਿ ਇੰਨਾ ਫਾਇਰ ਆ ਰਿਹਾ ਸੀ ਕਿ ਦੋ ਡੈੱਡ ਬਾਡੀਆਂ ਵੀ ਨਹੀਂ ਕੱਢ ਪਾਏ ਅਸੀਂ, ਕਿਉਂਕਿ ਦੁਸ਼ਮਣ ਬੜੇ ਪੱਕੇ ਡਿਫੈਂਸ ਦੇ ਵਿੱਚ ਉੱਥੇ ਜੰਮਿਆ ਹੋਇਆ ਸੀ। ਫਿਰ ਕਈ ਹੋਰ ਟਰੁੱਪ ਲੱਗੇ ਜਿਹੜੇ ਟਾਈਗਰ ਟੌਪ ਵੱਲ ਚੜ੍ਹਨ ਦੀ ਕੋਸ਼ਿਸ਼ ਕੀਤੀ, ਪਰ ਦੁਸ਼ਮਣ ਦੇ ਪੱਕੇ ਡਿਫੈਂਸ ਦੇ ਅੱਗੇ ਕਿਸੇ ਦੀ ਨਹੀਂ ਚੱਲੀ। ਆਖਰਕਾਰ ਫਿਰ ਫੈਸਲਾ ਲਿਆ ਗਿਆ ਜੀਓਸੀ ਵੱਲੋਂ ਕਿ ਇਹਨੂੰ ਸਿੱਖ ਰੈਜੀਮੈਂਟ ਦੇ ਰਣਬੰਕਰੇ ਹੀ ਕਬਜ਼ਾ ਕਰ ਸਕਦੇ ਆ, ਇਹਨਾਂ ਦਾ ਇੱਕ ਸਪੈਸ਼ਲ ਟਰੁੱਪ ਬਣਾਓ ਤੇ ਜੋ ਵੈਸਟਰਨ ਸਪਾਰ ਦੁਸ਼ਮਣ ਵੱਲੋਂ ਆਉਂਦਾ ਆ ਉਹਨੂੰ ਕੱਟ ਅਪ ਕਰੋ। ਫਿਰ ਸਾਡਾ ਉਸ ਟਾਈਮ ਦੇ ਉੱਤੇ ਕੈਪਟਨ ਰਵਿੰਦਰਾ ਪਰਮਾਰ ਕੰਪਨੀ ਕਮਾਂਡਰ, ਨਾਲ ਲੈਫਟੀਨੈਂਟ ਸ਼ਰਾਵਤ ਤੇ ਚਾਰ ਜੇਸੀਓ ਬਵੰਜਾ ਅਦਰ ਰੈਂਕ ਦੇ ਜਵਾਨਾਂ ਦੇ ਨਾਲ ਉਹਨਾਂ ਨੇ ਵੈਸਟਰਨ ਸਪਾਰ ਤੇ ਇੰਡੀਆ ਗੇਟ ਹੈਲਮਟ ਤੇ ਰੌਕੀ ਨੌਬ ਤੇ ਜਾ ਕੇ ਕਬਜ਼ਾ ਕੀਤਾ। ਅਗਲੇ ਦਿਨ ਜਾ ਕੇ ਬੜੇ ਟੈਕਟੀਕਲ ਤਰੀਕੇ ਨਾਲ ਉੱਥੇ ਪਹੁੰਚੇ ਆ ਤੇ ਜਾ ਕੇ ਉਹਦੇ ਤੇ ਚਾਰ ਤਰੀਕ ਨੂੰ ਸਵੇਰੇ ਚਾਰ ਸਾਢੇ ਚਾਰ ਵਜੇ ਇਕੱਠਾ ਹਮਲਾ ਕਰਕੇ ਪੋਸਟਾਂ ਨੂੰ ਕਬਜ਼ੇ ਹੇਠ ਲੈ ਲਿਆ। ਦੁਸ਼ਮਣ ਦੇ ਵਿੱਚ ਕੁਛ ਕੈਜੁਅਲਟੀਆਂ ਹੋ ਗਈਆਂ, ਕੁਛ ਮਾਰੇ ਗਏ, ਕੁਛ ਭੱਜ ਗਏ। ਸੀਓ ਸਾਹਿਬ ਨੇ ਕਿਹਾ ਕਿ ਤਕੜੇ ਹੋ ਜਾਓ, ਕਾਊਂਟਰ ਅਟੈਕ ਆਉਣਾ ਆ। ਦਿਨੇ ਵੀ ਇੰਤਜ਼ਾਰ ਕਰਦੇ ਰਹੇ, ਅਗਲੇ ਰਾਤ ਵੀ ਪੰਜ ਤਰੀਕ ਨੂੰ ਸਾਰੀ ਰਾਤ ਇੰਤਜ਼ਾਰ ਕਰਦੇ ਰਹੇ ਕਾਊਂਟਰ ਅਟੈਕ ਆਊਗਾ, ਨਹੀਂ ਆਇਆ। ਪੰਜ ਤਰੀਕ ਨੂੰ ਸਵੇਰੇ ਛੇ ਵਜੇ ਦੁਸ਼ਮਣ ਦਾ ਕਾਊਂਟਰ ਅਟੈਕ ਆਇਆ, ਵੀਹ ਪੱਚੀ ਬੰਦੇ ਹੋਣੇ ਆ। ਉਦੋਂ ਪਤਾ ਲੱਗਾ ਜਦੋਂ ਉੱਪਰ ਆ ਕੇ ਚੜ੍ਹ ਗਿਆ, ਕਿਉਂਕਿ ਫਸਟ ਲਾਈਟ ਹੋ ਗਈ ਸੀ ਉਸ ਟਾਈਮ ਦਾ ਆਈਡੀਆ ਘਟ ਗਿਆ ਸੀ ਕਿ ਹੁਣ ਦੁਸ਼ਮਣ ਆਊਗਾ। ਪਰ ਆਹਮਣੇ ਸਾਹਮਣੇ ਦੀ ਲੜਾਈ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਫਾਇਰ ਚੱਲਿਆ ਇੱਧਰੋਂ ਉੱਧਰੇ, ਸਾਡੇ ਵੀ ਕਾਫੀ ਬੰਦੇ ਕੈਜੁਅਲਟੀ ਹੋ ਗਏ, ਦੁਸ਼ਮਣ ਦੇ ਵੀ ਹੋ ਗਏ, ਸ਼ਹੀਦੀਆਂ ਵੀ ਪ੍ਰਾਪਤ ਕੀਤੀਆਂ। ਉਹ ਫੇਲ ਕਰ ਦਿੱਤਾ ਗਿਆ ਸਾਡੇ ਜਵਾਨਾਂ ਵੱਲੋਂ ਕਾਊਂਟਰ ਅਟੈਕ। ਬਚੇ ਹੋਏ ਜਵਾਨ ਭੱਜ ਗਏ। ਥੋੜ੍ਹਾ ਜਿਹਾ ਰਿਲੈਕਸ ਹੋਏ ਹੀ ਸੀਗੇ, ਕਾਫੀ ਜਵਾਨ ਪਿੱਛੇ ਲੈ ਗਏ, ਉਹਨਾਂ ਨੂੰ ਫਸਟ ਏਡ ਕਰਨਾ ਸ਼ੁਰੂ ਕੀਤਾ ਜਿੰਨੇ ਕੈਜੁਅਲਟੀ ਹੋ ਗਏ ਸੀ। ਅਮਨੀਸ਼ਨ ਵੀ ਬਹੁਤ ਥੋੜ੍ਹਾ ਰਹਿ ਗਿਆ। ਸੱਤ ਕੁ ਵਜੇ ਇੱਕ ਦੁਸ਼ਮਣ ਦਾ ਵੱਡਾ ਕਾਊਂਟਰ ਅਟੈਕ ਚਾਲੀ ਪੰਜਾਹ ਬੰਦਿਆਂ ਦਾ, ਜਿਹਨੂੰ ਲੀਡ ਕਰ ਰਿਹਾ ਸੀ ਕੈਪਟਨ ਕਰਨੈਲ ਸ਼ੇਰ ਖਾਂ, ਨਾਲ ਉਹਦੇ ਮੇਜਰ ਇਕਬਾਲ ਤੇ ਮੇਜਰ ਹਮੀਦ। ਉਦੋਂ ਪਤਾ ਲੱਗਾ ਜਦੋਂ ਉੱਪਰ ਆ ਕੇ ਚੜ੍ਹ ਗਏ ਟਰੁੱਪ ਦੇ। ਸਾਹਮਣੇ ਸਾਹਮਣੇ ਦੀ ਲੜਾਈ, ਗੁੱਥਮ ਗੁੱਥਾ ਦੀ ਲੜਾਈ, ਬੈਟ ਫਾਈਟਿੰਗ ਦੀ ਲੜਾਈ, ਕਿਸੇ ਨੇ ਬੱਟ ਮਾਰਿਆ, ਕਿਸੇ ਨੇ ਘਸੁੰਨ ਮਾਰਿਆ, ਇਸ ਤਰੀਕੇ ਨਾਲ ਲੜਾਈ ਸ਼ੁਰੂ ਹੋ ਗਈ। ਉਸ ਲੜਾਈ ਦੇ ਵਿੱਚ ਕੁਝ ਜਵਾਨ ਜਿਹੜੇ ਕੈਜੁਅਲਟੀ ਹੋਏ ਪਿੱਛੇ ਬੈਠੇ ਸੀਗੇ। ਜਦੋਂ ਸਾਡੇ ਸੂਬੇਦਾਰ ਨਿਰਮਲ ਸਿੰਘ ਨੇ ਦੇਖਿਆ ਕਿ ਜਵਾਨ ਕੁਛ ਡੀਮਰਾਲ ਤਾਂ ਨਹੀਂ ਹੋ ਗਏ ਪਿੱਛੇ ਬੈਠੇ ਆ ਜਿਹੜੇ ਕੈਜੁਅਲਟੀ ਹੋਏ ਜਵਾਨ ਸੀ, ਫਿਰ ਉਹਨਾਂ ਨੇ ਜਵਾਨਾਂ ਨੂੰ ਮੋਟੀਵੇਸ਼ਨ ਕਰਦੇ ਦੱਸਿਆ ਗੁਰੂ ਗੋਬਿੰਦ ਸਿੰਘ ਦੀ ਕੌਮ ਆ, ਤੁਸੀਂ ਪਿੱਛੇ ਕਿਵੇਂ? ਉਹ ਤੁਹਾਡੇ ਬਾਬਾ ਦੀਪ ਸਿੰਘ ਦਾ ਤਲੀ ਤੇ ਸੀਸ ਰੱਖ ਕੇ ਲੜ ਪਏ ਸੀ, ਤੁਹਾਨੂੰ ਤਾਂ ਗੋਲੀਆਂ ਹੀ ਲੱਗੀਆਂ ਨੇ। ਬੋਲੇ ਸੋ ਨਿਹਾਲ ਜਦੋਂ ਉਹਨਾਂ ਬੋਲਿਆ ਤੇ ਸਤਿ ਸ੍ਰੀ ਅਕਾਲ ਦੇ ਜੈਕਾਰਿਆਂ ਦੇ ਨਾਲ ਕਾਰਗਿਲ ਦੀਆਂ ਪਹਾੜੀਆਂ ਗੂੰਜ ਉੱਠੀਆਂ। ਜਿੱਥੇ ਜਿੱਥੇ ਜਵਾਨ ਬੈਠੇ ਸੀ ਉੱਥੋਂ ਉੱਥੋਂ ਉਹਨਾਂ ਨੇ ਜੈਕਾਰਿਆਂ ਦੇ ਜਦੋਂ ਬੁਲੰਦ ਆਵਾਜ਼ ਦਿੱਤੀ ਤਾਂ ਦੁਸ਼ਮਣ 'ਚ ਖਲਬਲੀ ਮੱਚ ਗਈ। ਅੰਧਾ ਧੁੰਦ ਫਾਇਰ ਕਰਦੇ, ਜਿੰਨੇ ਕੈਜੁਅਲਟੀ ਵਾਲੇ ਸੱਜੇ ਖੱਬੇ ਸਾਰੇ ਜਵਾਨ ਚੜ੍ਹ ਗਏ ਦੁਸ਼ਮਣ ਤੇ, ਤੇ ਦੂਸਰਾ ਕਾਊਂਟਰ ਅਟੈਕ ਵੀ ਫੇਲ ਕਰਤਾ। ਦੁਸ਼ਮਣ ਦੇ ਤਿੰਨੇ ਜਿਹੜੇ ਅਫਸਰ ਉੱਥੇ ਮਾਰੇ ਗਏ ਤੇ ਕਾਫੀ ਕੈਜੁਅਲਟੀ, ਅਠਾਰਾਂ ਕੁ ਬੰਦਿਆਂ ਦੀ ਡੈੱਡ ਬੋਡੀਆਂ ਉੱਥੇ ਪਈਆਂ ਸੀ। ਤੇ ਜਦੋਂ ਸਰਚਿੰਗ ਕਰਨ ਦਾ ਹੁਕਮ ਮਿਲਿਆ ਤੇ ਉਹਨਾਂ 'ਚ ਦੋ ਅਫਸਰਾਂ ਦੀ ਡੈੱਡ ਬੋਡੀ ਦਾ ਸਰਚ ਹੋਇਆ, ਇੱਕ ਦਾ ਕੈਪਟਨ ਕਰਨੈਲ ਸ਼ੇਰ ਖਾਂ ਤੇ ਮੇਜਰ ਇਕਬਾਲ ਦੇ ਡਾਕੂਮੈਂਟ ਪ੍ਰੂਫ ਮਿਲੇ। ਉਹਨਾਂ ਦੇ ਬੋਡੀਆਂ ਥੱਲੇ ਲਿਆਂਦੀਆਂ ਗਈਆਂ। ਉਸ ਟਾਈਮ ਦੇ ਕਮਾਂਡਰ ਬ੍ਰਿਗੇਡੀਅਰ ਬਾਜਵਾ ਸਾਹਿਬ ਨੇ ਇੱਕ ਚਿੱਠੀ ਲਿਖ ਕੇ ਉਹਨਾਂ ਦੀ ਜੇਬ 'ਚ ਪਾਈ ਹੈ ਕਿ ਇਸ ਤੋਂ ਵੱਧ ਬਹਾਦਰੀ ਵਾਲਾ, ਲੜਨ ਵਾਲਾ ਕੋਈ ਸੂਰਮਾ ਤੁਹਾਡੇ ਦੇਸ਼ ਦੇ ਵਿੱਚ ਹੋ ਨਹੀਂ ਸਕਦਾ। ਮਰਨੋਂ ਉਪਰੰਤ ਪਾਕਿਸਤਾਨ ਨੇ ਉਹਨੂੰ ਨਿਸ਼ਾਨੇ ਹੈਦਰ, ਜੋ ਸਾਡੇ ਪਰਮਵੀਰ ਚੱਕਰ ਦੇ ਬਰਾਬਰ ਖਿਤਾਬ ਦਿੱਤਾ। ਤੇ ਸਾਡੀ ਪਲਟਨ ਨੇ ਤੇ ਗ੍ਰੇਨੇਡੀਅਰ ਦੇ ਨਾਲ ਮਿਲ ਕੇ ਅਗਲੇ ਦਿਨ ਛੇ ਤਰੀਕ ਨੂੰ ਟਾਈਗਰ ਟੌਪ ਤੇ ਕਬਜ਼ਾ ਕੀਤਾ ਤੇ ਉੱਥੇ ਜਾ ਕੇ ਝੰਡਾ ਲਹਿਰਾਇਆ, ਜਿਹਦਾ ਅੱਜ ਸਾਨੂੰ ਬੜਾ ਫਖਰ ਤੇ ਮਾਣ ਆ ਕਿ ਸਾਡੀ ਪਲਟਨ ਨੇ ਕਾਰਗਿਲ ਦੀ ਉਸ ਜਿੱਤ ਦੇ ਵਿੱਚ ਆਪਣਾ ਅਹਿਮ ਯੋਗਦਾਨ ਪਾਇਆ ਤੇ ਜਿੱਤ ਹਾਸਲ ਕੀਤੀ। ਇਹ ਉਸ ਟਾਈਮ ਦੀਆਂ ਫੋਟੋਆਂ ਨੇ ਜਦੋਂ ਸਾਡੇ ਜਵਾਨਾਂ ਨੇ ਭਾਰਤ ਮਾਤਾ ਦਾ ਤਿਰੰਗਾ ਝੰਡਾ ਤੇ ਨਾਲ ਹੀ ਰੈਜੀਮੈਂਟ ਦਾ ਝੰਡਾ ਉੱਥੇ ਫਹਿਰਾਇਆ ਤੇ ਜਿੱਤ ਹਾਸਲ ਪੱਕੀ ਕੀਤੀ।
ਭੁਪਿੰਦਰ ਜੀ, ਤੁਸੀਂ ਦੱਸ ਰਹੇ ਹੋ ਕਿ ਇੱਕ ਜੈਕਾਰਾ ਲੱਗਿਆ ਤੇ ਪੂਰੀ ਸੈਨਾ ਦੇ ਵਿੱਚ ਜੋਸ਼ ਜਿਹੜਾ ਆ ਉਹ ਭਰ ਗਿਆ। ਉਸ ਦੌਰਾਨ ਕਿਹੋ ਜਿਹਾ ਮੰਜ਼ਰ ਸੀ? ਤੁਸੀਂ ਆਪਣੀ ਗੱਲ ਕੀਤੀ ਜਾਵੇ ਤਾਂ ਤੁਸੀਂ ਆਪਣੇ ਮਨ ਦੇ ਵਿੱਚ ਕੀ ਸੋਚ ਰਹੇ ਸੀਗੇ ਕਿ ਮੈਂ ਦੁਸ਼ਮਣਾਂ ਦੇ ਆਮਨਾ ਸਾਹਮਣਾ ਜਿਹੜਾ ਆ ਹੋ ਰਿਹਾ ਮੇਰੇ ਨਾਲ, ਤੇ ਕੀ ਚੀਜ਼ ਤੁਹਾਡੇ ਮਨ ਦੇ ਵਿੱਚ ਚੱਲ ਰਹੀ ਸੀ?
ਮੈਮ, ਐਕਚੁਅਲੀ ਉਸ ਟਰੁੱਪ ਦੇ ਵਿੱਚ ਮੈਂ ਨਹੀਂ ਸੀਗਾ ਮੈਂ ਬਰੇਵੋ ਕੰਪਨੀ ਦੇ ਵਿੱਚ ਸੀਗਾ, ਉਹ ਜਿਹੜੇ ਸਾਡੇ ਦੂਜੇ ਬੰਦੇ ਸੀਗੇ।
ਜੀ,
ਬਟ ਜਦੋਂ ਮੈਦਾਨੇ ਜੰਗ ਦੇ ਵਿੱਚ ਬੰਦਾ ਪਹੁੰਚਿਆ ਹੋਵੇ ਫਿਰ ਏਮ ਇੱਕੋ ਹੀ ਆ ਕਿ ਦੁਸ਼ਮਣ ਤੇ ਵਿਜੇ ਹਾਸਲ ਕਿੱਦਾਂ ਕਰਨੀ ਹੈ, ਜੀਤ ਪ੍ਰਾਪਤ ਕਿੱਦਾਂ ਕਰਨੀ ਹੈ।
ਹੂੰ
ਦੇਸ਼ ਬਾਬਰ ਮੋਹੇ ਹੈ ਸ਼ੁਭ ਕਰਮਨ ਸੇ ਕਬੂ ਨਾ ਡਰੂੰ, ਨਾ ਡਰੂੰ ਅਰ ਸੋ ਜਬ ਜਾਏ ਲੜੂੰ, ਨਿਸ਼ਚੈ ਕਰ ਆਪਣੀ ਜੀਤ ਕਰੂੰ। ਉਹਦਾ ਮੁੱਦਾ ਹੀ ਇੱਕੋ ਆ ਕਿ ਜਿੱਤ ਹਾਸਲ ਕਿੱਦਾਂ ਕਰਨੀ ਹੈ, ਹੋਰ ਤਾਂ ਤੀਜੀ ਕੋਈ ਗੱਲ ਹੀ ਨਹੀਂ ਦਿਮਾਗ 'ਚ ਆਉਂਦੀ ਉਸ ਟਾਈਮ ਤੇ।
ਤੁਸੀਂ ਫੋਟੋਜ਼ ਦਿਖਾ ਰਹੇ ਹੋ, ਤੁਹਾਡੇ ਨਾਲ ਤੁਹਾਡੇ ਸਾਥੀ ਜੋ ਸ਼ਹੀਦ ਹੋਏ ਸੀਗੇ ਉਹਨਾਂ ਦੀ, ਉਹਨਾਂ ਵਿੱਚੋਂ ਕੋਈ ਯਾਦਗਾਰ ਕੋਈ ਸੀ, ਤੁਹਾਡਾ ਕੋਈ ਬੜਾ ਹੀ ਅਜ਼ੀਜ਼ ਸਾਥੀ ਹੋਵੇ ਜਿਹਨਾਂ ਤੁਹਾਡੀਆਂ ਬਹੁਤ ਯਾਦਾਂ ਹੋਣ ਤੇ ਉਹਦੇ ਨਾਲ ਕੋਈ ਤੁਹਾਡੀ ਗੱਲਬਾਤ?
ਹਾਂਜੀ ਹਾਂਜੀ। ਸਭ ਤੋਂ ਅਜੀਜ਼ ਇਸ ਟਰੁੱਪ ਦੇ ਵਿੱਚ ਸ਼ਹੀਦ ਹੋਇਆ ਜੋ ਨਾਇਕ ਰਣਜੀਤ ਸਿੰਘ, ਮੇਰੀ ਪਲਟੂਨ ਦਾ ਜਵਾਨ ਸੀ। ਅਸੀਂ ਇਕੱਠੇ ਭਰਤੀ ਹੋ ਕੇ ਗਏ ਅਠਾਸੀ ਦੇ ਵਿੱਚ, ਅਗਸਤ ਅਠਾਸੀ ਦੇ ਵਿੱਚ ਇਕੱਠੀ ਰਿਕਰੂਟਿੰਗ ਕੀਤੀ ਹੈ, ਇੱਕੋ ਕਾਲਜ ਦੇ ਵਿੱਚ, ਇੱਕੋ ਡੋਂਗੇ ਦੇ ਵਿੱਚ ਖਾਂਦੇ ਰਹੇ ਅਸੀਂ, ਇਕੱਠੀਆਂ ਸ਼ਰਾਰਤਾਂ ਕਰਦੇ ਰਹੇ ਹਾਂ, ਸ਼ਰਾਰਤਾਂ ਕਰਕੇ ਇਕੱਠੀ ਪੁਨਿਸ਼ਮੈਂਟ ਵੀ ਲੈਂਦੇ ਰਹੇ।
ਜੀ ਜੀ
ਉਹ ਇੰਨਾ ਤਕੜਾ ਬਾਕਸਰ ਸੀ ਕਿ ਦੁਸ਼ਮਣ ਨੂੰ ਇੱਕ ਮੁੱਕਾ ਮਾਰ ਕੇ ਰਿੰਗ ਚੋਂ ਬਾਹਰ ਸੁੱਟ ਦਿੰਦਾ ਸੀ।
ਜੀ ਜੀ
ਉਹਦੇ ਨਾਲ ਬੜੀਆਂ ਯਾਦਾਂ ਜੁੜੀਆਂ ਸੀ।
ਜੀ ਜੀ
ਦੂਸਰਾ ਮੇਰਾ ਵੀਰ ਸੀ ਹਰਪਾਲ ਸਿੰਘ, ਜਿਹੜਾ ਐਮ ਐਮ ਜੀ ਦੇ ਬੈਲਟਾਂ ਨੂੰ ਕਰੋਲਿੰਗ ਕਰ ਕਰਕੇ ਉਸ ਲੜਾਈ ਦੇ ਮੈਦਾਨ ਦੇ ਵਿੱਚ ਅੱਗੇ ਪਹੁੰਚਾਉਂਦਾ ਰਿਹਾ।
ਹੂੰ
ਇੱਕ ਮੇਰੀ ਪਲਟੂਨ ਦਾ ਜਵਾਨ ਸੀਗਾ ਨਾਇਕ ਬਲਦੇਵ ਸਿੰਘ, ਜਿਹਨੇ ਉਸ ਲੜਾਈ ਦੇ ਵਿੱਚ ਸ਼ਹੀਦੀ ਜਾਮਾ ਪੀਤਾ।
ਹੂੰ ਹੂੰ ਹੂੰ
ਬਾਕੀ ਸਾਰੇ ਮੇਰੀ ਪਲਟਨ ਦੇ ਸਾਡੇ ਸਾਰੇ ਬਹੁਤ ਹੀ ਅਜੀਜ਼ ਸੀ ਸਾਰੇ, ਵੱਧ ਤੋਂ ਇੱਕ ਤੋਂ ਇੱਥੋਂ ਇੱਥੇ ਇੱਕ ਤੋਂ ਇੱਕ ਚੜ੍ਹੰਦੀਆਂ, ਕੌਣ ਜਾਣੇ ਮੇਰਾ ਨਾਮ ਜੀਓ, ਇੱਕ ਤੋਂ ਇੱਕ ਵੱਧ ਕੇ ਅੱਗੇ ਸੂਰਬੀਰ ਸੀ, ਜਿਨ੍ਹਾਂ ਦਾ ਅਸੀਂ ਬਹੁਤ ਬਹੁਤ ਆਪਣੇ ਦਿਲੋਂ ਸਤਿਕਾਰ ਕਰਦੇ ਹਾਂ, ਉਹਨਾਂ ਦੇ ਸ਼ਹੀਦ ਪਰਿਵਾਰਾਂ ਦਾ ਸਤਿਕਾਰ ਕਰਦੇ ਹਾਂ।
ਜਦੋਂ ਕਾਰਗਿਲ ਵਿਜੇ ਤੋਂ ਬਾਅਦ ਤੁਸੀਂ ਵਾਪਸ ਆਪਣੇ ਘਰ ਪਰਤਦੇ ਹੋ, ਉਸ ਸਮੇਂ ਤੁਹਾਡਾ ਕਿਸ ਤਰ੍ਹਾਂ ਦਾ ਸਵਾਗਤ ਕੀਤਾ ਗਿਆ? ਦੇਸ਼ ਦੇ ਵਿੱਚ ਤੁਹਾਡਾ ਕਿਸ ਤਰ੍ਹਾਂ ਦਾ ਸਵਾਗਤ ਕੀਤਾ ਗਿਆ?
ਦੇਖੋ, ਘਰ ਪਹੁੰਚਣ ਦੀ ਗੱਲ ਮੈਂ ਦੱਸਾਂ, ਜਦੋਂ ਅਸੀਂ ਲੜਾਈ ਤੋਂ ਬਾਅਦ ਦੇ ਵਿੱਚ ਲੈਫਟੀਨੈਂਟ ਕਰਨਲ ਭੱਟਾਚਾਰੀਆ ਦੀ ਡੈੱਡ ਬੋਡੀ ਲੈ ਕੇ ਗਏ ਆ, ਕਲਕੱਤੇ ਉਹਨਾਂ ਦੀ ਡੈੱਡ ਬੋਡੀ ਲੈ ਕੇ ਗਏ ਆ,
ਹੂੰ
ਮਮਤਾ ਬੈਨਰਜੀ ਉਦੋਂ ਸ਼ਾਇਦ ਉਦੋਂ ਵੀ ਮੁੱਖ ਮੰਤਰੀ ਸੀ ਜਾਂ ਕਿਤੇ ਅਹਿਮ ਪੋਸਟ ਤੇ ਸੀ, ਉਹ ਵੀ ਦੇਖਣ ਵਾਸਤੇ ਆਏ ਆ।
ਹੂੰ
ਤੁਸੀਂ ਮੰਨ ਕੇ ਚੱਲਿਓ ਕਿ ਜਿਹੜਾ ਉੱਥੇ ਕੈਂਪ ਆ, ਆਰਮੀ ਕੈਂਪ ਤੋਂ ਲੈ ਕੇ ਜਿੱਥੇ ਉਹਨਾਂ ਦਾ ਘਰ ਆ ਜਾਂ ਸ਼ਮਸ਼ਾਨ ਘਾਟ ਆ, ਪੂਰਾ ਰਸਤਾ ਉਥੋਂ ਦੀ ਲੋਕਲ ਪ੍ਰਸ਼ਾਸਨ ਨੇ ਬੈਰੀਕੇਡਿੰਗ ਕਰਕੇ ਬੰਦ ਕੀਤਾ ਹੋਇਆ ਸੀਗਾ।
ਹੂੰ ਹੂੰ
ਇੰਨੀ ਦੁਨੀਆ ਉੱਥੇ ਉਮੜ ਪੜੀ ਸੀ, ਇੰਨੇ ਲੋਕ ਸੀ ਕਿ ਫੁੱਲਾਂ ਦੇ ਨਾਲ ਸੜਕ ਭਰ ਛੱਡੀ ਸੀ ਉਹਨਾਂ।
ਹਾਂ ਹਾਂ ਹੂੰ
ਅੱਜ ਵੀ ਜਦ ਮੈਂ ਉਹ ਸੀਨ ਯਾਦ ਕਰਦਾ ਤੇ ਮੇਰੇ ਅੱਖਾਂ 'ਚੋਂ ਹੰਝੂ ਵਹਿ ਤੁਰਦੇ ਆ ਕਿ ਸਾਡੇ ਦੇਸ਼ ਵਾਸੀਆਂ ਨੇ ਇੰਨਾ ਪ੍ਰੇਮ, ਇੰਨਾ ਜੋਸ਼ ਲੜਾਈ ਦਾ।
ਹੂੰ ਹੂੰ
ਔਰ ਜਦੋਂ ਉਹਨਾਂ ਦਾ ਸੰਸਕਾਰ ਕਰਕੇ ਨਿਕਲੇ ਆ, ਉਸ ਟਾਈਮ ਤੇ ਕੁਛ ਜਿਹੜੀ ਫੋਰਸ ਘੱਟ ਗਈ, ਸਾਨੂੰ ਲੋਕਾਂ ਨੇ ਉੱਪਰ ਚੁੱਕ ਲਿਆ, ਅੱਧਾ ਘੰਟਾ ਸਾਡੇ ਧਰਤੀ ਨਾਲ ਪੈਰ ਨਹੀਂ ਲੱਗਣ ਦਿੱਤੇ।
ਹੂੰ ਹੂੰ
ਇੰਨਾ ਜੋਸ਼ ਆਮ ਜਨਤਾ ਦੇ ਵਿੱਚ ਜਦੋਂ ਹੋਵੇ ਤੇ ਫਿਰ ਲੜਾਈ ਦੇ ਰਣ ਬਾਂਕਰੇ ਪਿੱਛੇ ਮੁੜ ਕੇ ਕਦੋਂ ਦੇਖਦੇ ਆ, ਫਿਰ ਤਾਂ ਅੱਗੇ ਵਧਣ ਨੂੰ ਹਰੇਕ ਬੰਦੇ ਦਾ ਦਿਲ ਕਰਦਾ ਹੈ।
ਹੂੰ ਤੇ ਤੁਹਾਡੇ ਘਰਦਿਆਂ ਦੀ ਜੇਕਰ ਗੱਲ ਕਰੀਏ, ਘਰਦਿਆਂ ਦੇ ਵਿੱਚ ਕਿਹੋ ਜਿਹਾ ਮਾਹੌਲ ਸੀ? ਕਿਉਂਕਿ ਤੁਸੀਂ ਜੰਗ 'ਤੇ ਸੀ, ਉਹਨਾਂ ਦੇ ਮਨ ਦੇ ਵਿੱਚ ਉਸ ਵੇਲੇ ਕੀ ਮਨੋਸਥਿਤੀ ਸੀਗੀ ਤੇ ਜਦੋਂ ਤੁਸੀਂ ਉਹਨਾਂ ਨੂੰ ਵਾਪਸ ਪਰਤ ਕੇ ਮਿਲੇ, ਉਦੋਂ ਉਹਨਾਂ ਦੇ ਕੀ ਮਨੋ
ਨਿਸ਼ਚਿਤਤਾ ਹੁੰਦੀ ਹੈ, ਕੁਛ ਪਤਾ ਨਹੀਂ ਹੁੰਦਾ ਹਾਲਾਤਾਂ ਦਾ, ਉਦੋਂ ਕਮਿਊਨੀਕੇਸ਼ਨ ਨੈਟਵਰਕ ਵੀ ਇੰਨਾ ਹੈ ਨਹੀਂ ਸੀ ਕੋਈ, ਤੇ ਪਰ ਫਿਰ ਵੀ ਇੰਤਜ਼ਾਰ ਹੀ ਰਹਿੰਦਾ ਆ ਕਿ ਕਦੋਂ ਕੋਈ ਖਬਰ ਆਵੇ, ਕੋਈ ਚੰਗੀ ਖਬਰ ਆਵੇ।
ਹਾਂਜੀ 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 ਹਾਂ
ਪੇਰੈਂਟ ਇਹੀ ਸੋਚਦੇ ਆ ਕਿ ਕਦੋਂ ਸਾਨੂੰ ਕੋਈ ਠੰਡੀ ਹਵਾ ਦਾ ਬੁੱਲਾ ਆਵੇ, ਸਾਨੂੰ ਕੋਈ ਚੰਗੀ ਖਬਰ ਮਿਲੇ।
ਜੀ ਜੀ
ਦੂਰ ਦਰਾਜ ਤੱਕ ਜਦੋਂ ਕੋਈ ਡੈੱਡ ਬੋਡੀ ਜਾਂਦੀ ਸੀ, ਸਾਡੇ ਪਰਿਵਾਰ, ਸਾਡੀਆਂ ਫੈਮਲੀਆਂ ਉੱਥੇ ਪਹੁੰਚਦੀਆਂ ਸੀ।
ਹੂੰ ਹੂੰ
ਉਹ ਉਸ ਡੈੱਡ ਬੋਡੀ ਦੇ ਵਿੱਚ ਸਾਨੂੰ ਦੇਖਦੀਆਂ ਸੀ।
ਹੂੰ
ਭਲਾ ਪੰਜਾਹ ਕਿਲੋਮੀਟਰ, ਸੌ ਕਿਲੋਮੀਟਰ ਦੂਰ ਕਿਸੇ ਦੀ ਡੈੱਡ ਬੋਡੀ ਆਈ ਹੈ, ਸਾਡੇ ਪਰਿਵਾਰ ਉੱਥੇ ਵੀ ਜਾਂਦੇ ਸੀ, ਕਿਉਂਕਿ ਉਹਨਾਂ ਦੇ ਵਿੱਚ ਸਾਡੇ ਚਿਹਰੇ ਦੇਖਦੇ ਸੀ।
ਹਾਂ, ਕਮਿਊਨੀਕੇਸ਼ਨ ਨੈਟਵਰਕ ਨਹੀਂ ਹੁੰਦਾ ਸੀਗਾ ਤੇ ਮਨ ਦੇ ਵਿੱਚ ਡਰ ਬਣਿਆ ਰਹਿੰਦਾ ਸੀ।
ਨਹੀਂ ਹੁੰਦਾ, ਡਰ ਬਣਿਆ ਰਹਿੰਦਾ ਸੀ ਹਮੇਸ਼ਾ ਕਿ ਕਦੋਂ ਕੋਈ ਕੀ ਖਬਰ ਆਉਣੀ ਹੈ, ਕੋਈ ਪਤਾ ਨਹੀਂ ਸੀ।
ਹਾਂ। ਹੂੰ ਜਦੋਂ ਕਾਰਗਿਲ ਦੀ ਲੜਾਈ ਹੋ ਗਈ, ਉਸ ਤੋਂ ਬਾਅਦ ਦਾ ਜੀਵਨ ਕਿਹੋ ਜਿਹਾ ਰਿਹਾ ਤੁਹਾਡਾ? ਕਿਉਂਕਿ ਉਸ ਤੋਂ ਬਾਅਦ ਸਰਕਾਰਾਂ ਵੱਲੋਂ ਤੁਹਾਨੂੰ ਕਿੰਨੀ ਕੁ ਮਦਦ ਆਈ ਔਰ ਉਹਦਾ ਕਿਹੋ ਕਿਹੋ ਜਿਹਾ ਜੀਵਨ ਜਿਹੜਾ ਉਸ ਤੋਂ ਬਾਅਦ ਤੁਹਾਡਾ ਬਤੀਤ ਹੋਇਆ?
ਸਰਕਾਰਾਂ ਵੱਲੋਂ ਜਿੰਨੇ ਵੀ ਸਾਡੇ ਗਲੈਂਟਰੀ ਅਵਾਰਡ ਸੀਗੇ ਜਾਂ ਜਿਨ੍ਹਾਂ ਨੇ ਸ਼ਹੀਦੀ ਜਾਮੇ ਪੀਤੇ ਆ, ਉਹਨਾਂ ਨੂੰ ਪੂਰੀ ਸਪੋਰਟ ਕੀਤੀ ਗਈ।
ਹੂੰ ਹੂੰ
ਵਾਜਪਾਈ ਗੌਰਮੈਂਟ ਨੇ ਉਸ ਟਾਈਮ ਤੇ ਬਹੁਤ ਕੁਝ ਦਿੱਤਾ, ਪਰ ਕੁਝ ਸਾਥੀ ਜਿਹੜੇ ਸਾਡੇ ਜਿਨ੍ਹਾਂ ਕੋਲੇ ਗਲੈਂਟਰੀ ਅਵਾਰਡ ਵੀ ਹੈ, ਕੈਜੂਅਲਟੀ ਵੀ ਹੈ, ਪਰ ਉਹ ਆਪਣੀ ਕਿਸਮਤ ਨਾਲ ਬਚ ਗਏ।
ਹੂੰ
ਹੁਣ ਦੋ ਬੰਦੇ ਅਸੀਂ ਜੰਗ 'ਚ ਤੁਰੇ ਜਾਂਦੇ, ਇੱਕ ਨੂੰ ਗੋਲੀ ਲੱਗ ਗਈ ਤੇ ਦੂਜਾ ਕੈਜੂਅਲਟੀ ਹੋ ਗਿਆ, ਉਹ ਬਚ ਗਿਆ, ਉਹਦੀ ਵੀ ਕੁਰਬਾਨੀ ਘੱਟ ਨਹੀਂ।
ਜੀ। ਹੂੰ
ਅਸੀਂ ਟਾਈਮ ਟੂ ਟਾਈਮ ਉਹਦੀ ਵੀ ਮੰਗ ਕਰਦੇ ਹਾਂ ਕਿ ਗੌਰਮੈਂਟ ਉਹਨਾਂ ਨੂੰ ਵੀ ਕੋਈ ਨਾ ਕੋਈ ਕਿਸੇ ਪਾਸੇ ਆਰਕਸ਼ਣ ਜਾਂ ਫੈਸਿਲਿਟੀ ਦੇਵੇ।
ਹੂੰ
ਜਿਹੜੇ ਸਾਡੇ ਸਾਥੀ ਉਸ ਜੰਗ ਦੇ ਵਿੱਚੋਂ ਬਚ ਕੇ ਆਏ ਹੋਏ ਆ, ਕਾਰਗਿਲ ਲੜਾਈ ਦੇ ਸਰਟੀਫਿਕੇਟ ਉਹਨਾਂ ਦੇ ਕੋਲੇ ਹੈਗੇ ਆ ਔਰ ਕੈਜੂਅਲਟੀ ਵੀ ਹੋਏ ਪਏ ਆ, ਉਹਨਾਂ ਨੂੰ ਵੀ ਕੁਛ ਨਾ ਕੁਛ ਮਾਣ ਸਨਮਾਨ ਦੇਣ ਦਾ ਫਰਜ਼ ਬਣਦਾ ਹੈ ਗੌਰਮੈਂਟਾਂ ਦਾ। ਇਹ ਸਾਡੀ ਮੰਗ ਹੈ ਜੀ।
ਤੇ ਅੱਜ ਮਿਲਦੇ ਹੋ ਆਪਣੇ ਸਾਥੀਆਂ ਨੂੰ ਜਿਹੜੇ ਉਸ ਟਾਈਮ 'ਤੇ ਤੁਹਾਡੇ ਸਾਥੀ ਸੀ? ਅੱਜ ਪੱਚੀ ਸਾਲ ਪੂਰੇ ਹੋ ਚੁੱਕੇ ਆ, ਤਾਂ ਤੁਹਾਨੂੰ ਫੋਨ ਵਗੈਰਾ ਉਹਨਾਂ ਦੇ ਆਉਂਦੇ ਹੋਣਗੇ, ਤੁਹਾਡੀ ਉਸ ਬਦਲੇ ਦੇ ਜਿਹੜੇ ਤੁਹਾਡੇ ਦੋਸਤ ਨੇ ਉਹਨਾਂ ਨਾਲ ਤੁਹਾਡੀ ਗੱਲਬਾਤ ਹੁੰਦੀ ਹੋਣੀ?
ਅਸੀਂ ਹਰ ਸਾਲ ਮਿਲਦੇ ਹਾਂ ਜੀ। ਪਲਟਨ ਦੇ ਰੇਜ਼ਿੰਗ ਡੇ ਦੇ ਉੱਤੇ ਸਾਡੇ ਜਿੰਨੇ ਵੈਟਰਨ ਨੇ ਸਾਰੇ ਇਕੱਠੇ ਹੁੰਦੇ ਆ।
ਹੂੰ
ਕਾਰਗਿਲ ਦਾ ਅਸੀਂ ਵਿਜੇ ਦਿਵਸ ਜਿਹੜਾ ਛੇ ਜੁਲਾਈ ਨੂੰ ਮਨਾਉਂਦੇ ਹਾਂ, ਦੇਸ਼ ਦੇ ਵਿੱਚ ਛੱਬੀ ਜੁਲਾਈ ਨੂੰ ਮਨਾਇਆ ਜਾ ਰਿਹਾ, ਕਿਉਂਕਿ ਅਸੀਂ ਛੇ ਤਰੀਕ ਨੂੰ ਕਾਊਂਟਰ ਅਟੈਕ ਫੇਲ ਕਰਕੇ ਵਿਜੇ ਹਾਸਲ ਕਰ ਲਈ ਸੀ।
ਹੂੰ
ਇਸ ਕਰਕੇ ਅਸੀਂ ਛੇ ਤਰੀਕ ਨੂੰ ਸਾਰੇ ਵੈਟਰਨ ਇਕੱਠੇ ਹੋ ਕੇ ਅਗਰ ਪਲਟਨ ਪੁਲਿਸ ਸਟੇਸ਼ਨ ਤੇ ਹੋਵੇ ਤੇ ਉੱਥੇ ਜਾਂਦੇ ਹਾਂ, ਨਹੀਂ ਤਾਂ ਅਸੀਂ ਸਾਰੇ ਮਿਲ ਕੇ ਉਹ ਯਾਦਾਂ ਨੂੰ ਸਾਂਝੀਆਂ ਕਰਦੇ ਹਾਂ ਪੁਰਾਣੇ ਸੱਜਣਾ ਮਿੱਤਰਾਂ ਨਾਲ ਮਿਲ ਕੇ, ਔਰ ਸ਼ਹੀਦਾਂ ਦੇ ਪਰਿਵਾਰਾਂ ਨੂੰ ਵੀ ਨਮਨ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਤੁਹਾਡਾ ਆਪਣਾ ਕੀਮਤੀ ਸਮੇਂ ਸਾਨੂੰ ਦੇਣ ਲਈ।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
ਸੋ ਇਹ ਸਨ ਸਾਡੇ ਨਾਲ ਭੁਪਿੰਦਰ ਸਿੰਘ ਜੀ, ਜਿਨ੍ਹਾਂ ਨੇ ਅੱਖੀਂ ਦੇਖਿਆ ਮੰਜ਼ਰ ਤੇ ਹੱਡ ਬੀਤੀਆਂ ਸਾਡੇ ਨਾਲ ਸਾਂਝੇ ਕੀਤੇ ਕਿ ਕਿਸ ਤਰ੍ਹਾਂ ਉਸ ਯੁੱਧ ਦੇ ਦੌਰਾਨ ਇਹਨਾਂ ਦੇ ਮਨ ਦੇ ਵਿੱਚ ਕੀ ਮਨੋਸਥਿਤੀ ਸੀ, ਕਿਸ ਤਰ੍ਹਾਂ ਕੱਲੀ ਕੱਲੀ ਚੀਜ਼ ਇਹਨਾਂ ਨੂੰ ਸਾਨੂੰ ਦੱਸੀ। ਇਹ ਸੁਣ ਕੇ ਸਾਨੂੰ ਵੀ ਸੈਨਿਕਾਂ ਦੇ ਉੱਤੇ ਬਹੁਤ ਨਾਜ਼ ਹੈ ਤੇ ਅਸੀਂ ਵੀ ਅੱਜ ਛੱਬੀ ਤਰੀਕ ਵਾਲੇ ਦਿਨ ਉਹਨਾਂ ਨੂੰ ਸ਼ਤ ਸ਼ਤ ਨਮਨ ਕਰਦੇ ਹਾਂ। ਮੈਂ ਪਰਸਨ ਮਨੀਸ਼ ਲਾਲ ਭਾਵਨਾ, ਜਲੰਧਰ।